ਇਹ ਸਾਰੇ ਪੰਜਾਬ ਦੇ ਵਿੱਚ ਨਾ ਈਗਲ ਫੋਰ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ। ਆਲ ਐਸਐਸਪੀ ਤੇ ਜਿੰਨੇ ਵੀ ਸੀਨੀਅਰ ਅਫਸਰ ਉਹ ਸੁਪਰਵਾਈਜ਼ ਕਰ ਰਹੇ ਨੇ ਤਾਂ ਕਿ ਜਿਹੜੇ ਨਸ਼ਾ ਆ ਪੰਜਾਬ ਦੇ ਵਿੱਚ ਉਹਨੂੰ ਖਤਮ ਕੀਤਾ ਜਾ ਸਕੇ। ਕੁਝ ਹੌਟ ਸਪੌਟਸ ਹੁੰਦੇ ਆ ਜਿਨ੍ਹਾਂ ਤੇ ਅਸੀਂ ਜ਼ੀਰੋ ਡਾਊਨ ਕਰਦੇ ਆ, ਜਿੱਥੇ ਸਾਡੇ ਕੋਲ ਰਿਪੋਰਟਸ ਆਉਣੀਆਂ, ਪਬਲਿਕ ਕੋਲੋਂ ਵੀ ਆਉਣੀਆਂ ਤੇ ਸਾਡੇ ਆਪਣੇ ਸੋਰਸਸ ਵੀ ਹੁੰਦੇ ਆ, ਉਹ ਆ ਕੇ ਦੱਸਦੇ ਨੇ ਕਿ ਇੱਥੇ ਸੇਲ ਹੁੰਦੀ ਹੈ। ਇਸ ਕਰਕੇ ਸਾਰੇ ਏਰੀਆ ਨੂੰ ਘੇਰ ਕੇ ਕੁਝ ਡਿਕੋਏ ਕਸਟਮਰ ਭੇਜ ਦਈਦੇ ਨੇ, ਕੁਝ ਕਸਟਮਰ ਸਾਨੂੰ ਵੈਸੇ ਇਨਫੋਰਮੇਸ਼ਨ ਹੁੰਦੀ ਆ, ਉਸ ਕਰਕੇ ਉਹਨਾਂ ਨੂੰ ਨੈਬ ਕਰਨ ਦੀ ਅਸੀਂ ਤਿਆਰੀ ਨਾਲ ਆਏ ਹਾਂ।
ਜਿਵੇਂ ਬਠਿੰਡਾ ਦਾ ਇਹ ਏਰੀਆ ਹਾਈ ਅਲਰਟ ਤੇ ਹੈ ਜੀ, ਇਹ ਅ, ਪੂਰਾ ਮੰਨਿਆ ਗਿਆ ਵੀ ਪੂਰੇ ਬਠਿੰਡੇ ਦੇ ਵਿੱਚ ਇੱਥੇ ਨਸ਼ੇ ਦਾ ਜਿਹੜਾ ਕਾਰੋਬਾਰ ਹੈ ਬਹੁਤ ਜ਼ਿਆਦਾ ਹੁੰਦਾ।
ਇਸ ਜਗ੍ਹਾ ਤੇ hot, that's what I'm saying ਕਿ ਜਿਹੜੇ ਹੌਟ ਸਪੌਟਸ ਅਸੀਂ ਜ਼ੀਰੋ ਡਾਊਨ ਕੀਤੇ ਨਾ ਸਾਰੇ ਪੰਜਾਬ ਦੇ ਵਿੱਚ, ਉਹਨਾਂ ਦੀ ਸਰਚ ਐਂਡ ਕੋਰਡਨ ਆਪਰੇਸ਼ਨ ਜਿਹੜੇ ਹੈਗੇ ਉਹਨਾਂ ਨੂੰ ਸੁਪਰਵਾਈਜ਼ ਕਰਨ ਲਈ ਹੈੱਡਕੁਆਟਰ ਤੋਂ ਵੀ ਆਫੀਸਰ ਆਏ ਹੋਏ ਨੇ ਸਾਰੇ ਪੰਜਾਬ ਦੇ ਵਿੱਚ ਹੀ।
ਜੀ।
ਤੇ ਇਸ ਕਰਕੇ ਤੁਸੀਂ ਦੇਖ ਹੀ ਰਹੇ ਹੋ ਕਿੱਦਾਂ ਫੋਰਸ ਲੱਗੀ ਆ, ਕਿੱਦਾਂ ਨਾਕੇ ਲੱਗੇ ਨੇ ਔਰ ਕੀ ਕੀ ਸਰਚ ਕਰ ਰਹੇ ਆ, and recoveries are also being made. ਤੇ ਸ਼ਾਮ ਨੂੰ ਡੀਜੀ ਸਾਹਿਬ ਬਰੀਫ ਕਰਨਗੇ ਸਾਰੇ ਪੰਜਾਬ ਦਾ ਟੋਟਲ ਤੇ ਕਿੰਨੀਆਂ ਰੇਡਿੰਗ ਪਾਰਟੀਆਂ ਤੇ ਕਿੰਨੀ ਰਿਕਵਰੀ ਹੋਈ ਹੈ।
ਸਰ, ਲਗਾਤਾਰ ਜਿਸ ਤਰ੍ਹਾਂ ਅ, ਅੱਗੇ ਤਾਂ ਸਿਰਫ ਇੱਕ ਵਾਰ ਚੈਕਿੰਗ ਹੁੰਦੀ ਸੀ, ਹੁਣ ਤਿੰਨ ਤਿੰਨ ਵਾਰ ਚੈਕਿੰਗ ਹੋ ਰਹੀ ਹੈ। ਕੀ ਖਾਸ ਇਹੋ ਜਿਹਾ ਲੱਗ ਰਿਹਾ ਜਿਹੜਾ ਸਾਨੂੰ ਹੁਣ ਅ, ਵਧਾਉਣਾ ਪੈ ਰਿਹਾ ਕਿ ਤਿੰਨ ਤਿੰਨ ਵਾਰ ਜਿਹੜੀ ਚੈਕਿੰਗ ਕਰਨੀ ਪੈ ਰਹੀ ਹੈ? ਕੋਈ ਖਾਸ ਉਤੋਂ ਇੰਸਟਰਕਸ਼ਨਸ ਆਈਆਂ ਹੋਈਆਂ ਨੇ?
ਨਹੀਂ, ਟਾਰਗੇਟ ਸਿਰਫ ਇੱਕੋ ਹੀ ਆ। ਲਾਸਟ ਟਾਈਮ ਵੀ ਸੀਐਮ ਸਾਹਿਬ ਨੇ ਕਿਹਾ ਸੀ ਇੱਕ ਸਾਲ ਦੇ ਵਿੱਚ ਸਾ- ਅਸੀਂ ਇਹ ਜਿਹੜਾ ਕੋਹੜ ਹੈ, ਇਹ ਗਲਤ ਧੰਦਾ ਹੈ, ਇਹਨੂੰ ਖਤਮ ਕਰ ਦੇਣਾ ਪੰਜਾਬ ਦੇ ਵਿੱਚੋਂ। ਹੁਣ ਫ੍ਰੀ ਹੈ। ਪਹਿਲਾਂ ਇਲੈਕਸ਼ਨ ਕਰਕੇ ਅ, ਕਾਫੀ ਦੇਰ ਅਸੀਂ ਬਿਜ਼ੀ ਰਹੇ ਹਾਂ ਇਲੈਕਸ਼ਨ ਦੇ ਵਿੱਚ ਐਂਡ ਆਲ that. ਸਾਡੀ ਪ੍ਰਾਇੋਰਟੀ ਡਰੱਗਸ ਨੂੰ ਖਤਮ ਕਰਨਾ ਹੀ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੀ ਹੈ। ਤੋ ਇਸ ਕਰਕੇ ਬੜੇ ਜ਼ੋਰ ਨਾਲ ਹੰਭਲਾ ਮਾਰ ਕੇ, ਤੁਸੀਂ ਦੇਖਿਆ ਟ੍ਰਾਂਸਫਰਾਂ ਸਾਰੀਆਂ ਕਰਨ ਤੋਂ ਬਾਅਦ ਵੀ ਹੁਣ ਉਹ ਅ, ਜਿਹੜੀ ਹੈਗੀ ਆ ਬਣਾ ਕੇ, ਬੈਚਸ ਬਣਾ ਕੇ ਅਸੀਂ ਇਹ ਸਾਰਾ ਸਰਚ ਕਰ ਰਹੇ ਏਰੀਆ।
ਇੱਕ ਪ੍ਰਾਪਰਟੀਆਂ ਅਟੈਚ ਕਰਨ ਦੀ ਗੱਲ ਕੀਤੀ।
ਸਰ, ਸ਼ਹਿਰਾਂ ਨਾਲੋਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕਿਉਂਕਿ ਪਿੰਡਾਂ ਦੇ ਵਿੱਚ ਅ, ਜਿਹੜੀਆਂ ਖਬਰਾਂ ਨਹੀਂ ਉੱਥੋਂ ਤੱਕ ਆ ਸਕ ਆਈਆਂ ਹੋਈਆਂ ਜਾਂ ਆ ਰਹੀਆਂ, ਲੇਕਿਨ ਪਿੰਡਾਂ ਦੇ ਵਿੱਚ ਜ਼ਿਆਦਾ ਜਿਹੜੀ ਪ੍ਰੋਬਲਮ ਪਿੰਡਾਂ ਦੇ ਵਿੱਚ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਰੋਜ਼ ਵਾਂਗੂ ਚੈਕਿੰਗ ਜਿਹੜੀ ਹੈ ਤਕਰੀਬਨ ਪੁਲਿਸ ਕਰਦੀ ਰਹਿੰਦੀ ਹੈ, ਲੇਕਿਨ ਪਿੰਡਾਂ ਦੀ ਫਿਰ ਪ੍ਰੋਬਲਮ ਜਿਹੜੀ ਹੈ ਵੱਡੀ ਮੇਜਰ।
ਉਹ ਬੇਸਿਕ ਬੇਸਿਕ ਇਸ ਤਰ੍ਹਾਂ ਹੈ ਕਿ ਜਿਹੜੇ ਹੁੰਦੇ ਨਾ, ਜਿਹੜੀਆਂ ਤੁਹਾਨੂੰ ਦੱਸੇ ਹੌਟ ਸਪੌਟ ਹੈ, ਇੱਥੋਂ ਸੇਲ ਹੁੰਦੀ ਆ, ਉਹ ਫਿਰ ਪਿੰਡਾਂ 'ਚ ਵੀ ਚਲਿਆ ਜਾਂਦਾ। We don't deny that, ਪਰ ਅਸੀਂ ਕਰਬ ਕਰਨਾ ਚਾਹੁੰਦੇ ਹਾਂ ਸਪਲਾਈ ਸਾਈਡ ਤੋਂ, ਜਿੰਨੀ ਜਲਦੀ ਕਰ ਸਕੀਏ ਉਨੀ ਜਲਦੀ ਚੰਗਾ। ਸੋ ਵੱਡਾ ਮਗਰਮੱਛ ਫੜਾਂਗੇ, ਉਹਦੇ ਨਾਲ ਜਿਹੜੀ ਸਪਲਾਈ ਲਾਈਨ ਹੈ ਉਹ ਨੈਚੁਰਲੀ ਡਿਮੋਲਿਸ਼ ਹੋ ਜਾਏਗੀ।
ਸਰ, ਪਹਿਲ ਦੇ ਆਧਾਰ ਤੇ ਪ੍ਰਾਪਰਟੀ ਅਟੈਚ ਕਰਨ ਦੀ ਗੱਲ ਕੀਤੀ ਗਈ ਇਹਨਾਂ ਦੀ।
ਜੀ ਜੀ ਬਿਲਕੁਲ ਕਰ ਰਹੇ ਹਾਂ ਜੀ। ਤੁਸੀਂ ਦੇਖਿਆ ਹੋਣਾ ਡੀਜੀ ਸਾਹਿਬ ਨੇ ਆਪ ਫਿਗਰਸ ਦਿੱਤੀਆਂ ਨੇ, ਪੰਜਾਬ ਦੇ ਵਿੱਚ ਕਿੰਨੇ ਕਰੋੜ ਦੀਆਂ ਪ੍ਰਾਪਰਟੀ ਅਟੈਚ ਕੀਤੀਆਂ ਔਰ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਅਟੈਚ ਕਰ ਦਈਦੀ ਹੈ ਜਿੱਥੇ ਵੀ ਪਤਾ ਲੱਗੇ ਕਿ ਬੰਦਾ।
ਸਰ, ਤੁਸੀਂ ਡਰੱਗਸ ਦੀ ਗੱਲ ਕੀਤੀ ਹੈ, ਮੈਡੀਕਲ ਨਸ਼ਾ ਬੜਾ ਜਿਹੜਾ ਹੈਗਾ ਮੈਡੀਕਲ ਸਟੋਰ ਦੇ ਉੱਤੇ ਖੁੱਲ੍ਹੇਆਮ ਵਿਕ ਰਿਹਾ। ਪਿੱਛੇ ਵੀ ਦੋ ਐਕਸ਼ਨ ਹੋਏ ਆ ਤਲਵੰਡੀ ਸਾਬੋ ਤੇ ਬਠਿੰਡਾ ਦੇ ਵਿੱਚ।
ਜੀ ਜੀ
ਇਸ ਨੂੰ ਲੈ ਕੇ ਕੋਈ ਕਦਮ ਚੁੱਕੇ ਜਾ ਰਹੇ ਨੇ?
ਇਹ ਤੁਹਾਨੂੰ ਹੁਣ ਐਸਪੀ ਸਾਹਿਬ ਦੱਸ ਕੇ ਹਟੇ ਨੇ, ਅੱਜ ਹੀ ਫੜੀਆਂ ਸਵੇਰੇ ਜਿਹੜੀਆਂ ਹੈਗੀਆਂ ਨਾ ਸਿੰਥੈਟਿਕ ਡਰੱਗਸ।
ਹਾਂਜੀ, ਠੀਕ
ਇਹ ਵੀ ਬੜੀਆਂ ਡੈਟਰੀਮੈਂਟਲ ਨੇ, ਇਹਨਾਂ ਨੂੰ ਕੋਈ ਵੀ ਕੈਮਿਸਟ ਵਿਦਆਊਟ ਪ੍ਰੈਸਕ੍ਰਿਪਸ਼ਨ ਨਹੀਂ ਦੇ ਸਕਦਾ ਹੈਗਾ, ਲੇਕਿਨ ਜਦੋਂ ਕੋਈ ਦੇ ਦਿੰਦਾ ਹੈਗਾ ਫਿਰ ਅਸੀਂ ਉਹਨੂੰ ਵੀ ਫੜ ਲਈਦਾ, ਡਰੱਗ ਇੰਸਪੈਕਟਰ ਨੂੰ ਨਾਲ ਲੈ ਲਈਦਾ।
ਠੀਕ ਹੈ।
ਇਹ ਵੀ ਇੱਕ ਥ੍ਰੈਟ ਹੈ, ਇਹਨੂੰ ਵੀ ਅਸੀਂ ਪਲੱਗ ਕਰਾਂਗੇ।
ਆਉਣ ਵਾਲੇ ਦਿਨਾਂ 'ਚ ਕਿਹੋ ਜਿਹੇ ਐਕਸ਼ਨ ਰਹਿਣਗੇ ਜੀ ਹੋਰ?
ਐਕਸ਼ਨ ਤੇ ਸਾਰੇ ਸਾਡੇ ਪਬਲਿਕ ਇੰਟਰਸਟ ਹੀ ਹੁੰਦੇ ਆ, ਚਾਹੇ ਗੈਂਗਸਟਰ ਹੋਵੇ, ਚਾਹੇ ਅੱਤਵਾਦ ਹੋਵੇ ਤੇ ਚਾਹੇ ਲਾਅ ਐਂਡ ਆਰਡਰ ਹੋਵੇ, ਚਾਹੇ ਡਰੱਗਸ ਹੋਣ। ਤੇ it is in the larger interest of the public only. We want to make Punjab a very peaceful state, free from drugs and crime. ਇਹਦੇ 'ਚ ਤੁਸੀਂ ਦੇਖਿਆ ਹੀ ਆ ਕਿ ਜਦੋਂ ਬਰੀਫਿੰਗ ਕਰਦੇ ਨੇ ਸੀਨੀਅਰ ਅਫਸਰ ਤੇ ਦੱਸਦੇ ਨੇ ਤੁਹਾਨੂੰ ਕਿੰਨੀ ਅਚੀਵਮੈਂਟ ਸਾਡੀਆਂ, ਕਿੰਨੇ ਬੰਦੇ ਫੜੇ ਨੇ, ਕਿੰਨੇ ਗੈਂਗਸਟਰ ਫੜੇ ਨੇ। ਤੁਸੀਂ ਤੁਹਾਨੂੰ ਐਨਕਾਊਂਟਰਸ ਬਾਰੇ ਵੀ ਪਤਾ ਲੱਗ ਜਾਂਦਾ ਹੈ।
ਸਰ, ਨਸ਼ੇ ਦੇ ਜਿਹੜੇ ਆਦੀ ਲੋਕ ਨੇ ਉਹਨਾਂ ਦੇ ਇਲਾਜ ਲਈ ਕੁਝ ਵਿਸ਼ੇਸ਼, ਕਿਉਂਕਿ ਮੈਡੀਕਲ ਨਸ਼ਾ ਤਾਂ ਚਲੋ ਹਸਪੀਟਲ 'ਚੋਂ ਚੱਲ ਰਿਹਾ, ਜਿਹੜੇ ਦੂਸਰੇ ਡਰੱਗਸ ਨੂੰ ਸੰਬੰਧਿਤ ਲੋਕ ਨੇ ਉਹਨਾਂ ਦੇ ਇਲਾਜ ਸੰਬੰਧੀ ਕੋਈ ਵਿਸ਼ੇਸ਼ ਜਿਹੜਾ ਹੈਗਾ?
ਉਹਦੇ ਲਈ ਜਿਹੜੀ ਸਾਡੀ ਹੈਲਥ ਡਿਪਾਰਟਮੈਂਟ ਹੈਗੀ ਆ, ਉਹਨਾਂ ਨੇ ਬੈੱਡਸ ਦੀ ਜਿਹੜੀ ਕਪੈਸਿਟੀ ਆ ਉਹ ਕਾਫੀ ਵਧਾਈ ਹੈਗੀ ਆ। ਅਗਰ ਕੋਈ ਡੀ ਐਡਿਕਸ਼ਨ ਲਈ ਜਾਣਾ ਚਾਹੁੰਦਾ, ਔਰ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਕਾਨੂੰਨ ਅਨੁਸਾਰ ਅਗਰ ਕੋਈ ਬੰਦਾ ਆ ਕੇ ਕਹੇ ਕਿ ਮੈਂ ਐਡਿਕਟਡ ਆ ਜੀ, ਮੈਨੂੰ ਹ- ਛੁਡਾਇਆ ਜਾਵੇ, ਉਹਦੇ ਤੇ ਕੇਸ ਨਹੀਂ ਪਾਇਆ ਜਾਂਦਾ। ਸਿੰਪਥੈਟਿਕਲੀ ਉਹਨੂੰ ਕੰਸੀਡਰ ਕੀਤਾ ਜਾਂਦਾ, ਉਹਨੂੰ ਐਜ਼ ਅ ਵਿਕਟਮ ਮੰਨਿਆ ਜਾਂਦਾ ਤੇ ਉਹਦੀ ਸਜ਼ਾ ਮਾਫ ਹੋ ਜਾਂਦੀ ਹੈ। ਤੋ ਇਹ ਵੀ ਤੁਹਾਡੇ ਦੁਆਰਾ ਮੈਂ ਅਪੀਲ ਕਰਦਾ ਕਿ ਅਗਰ ਕੋਈ ਕਿਸੇ ਦਾ ਬੱਚਾ, ਭੈਣ ਭਰਾ ਕੋਈ ਐਡਿਕਟਡ ਹੈਗਾ, ਉਹ ਜ਼ਰੂਰ ਆ ਕੇ ਦੱਸੋ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ। ਰਾਦਰ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਰਲ ਕੇ ਕੋਸ਼ਿਸ਼ ਕਰਾਂਗੇ ਕਿ ਉਹਨੂੰ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਵਾਈਏ ਤਾਂ ਕਿ ਉਹ ਤੋਂ ਹਟਾਇਆ ਜਾ ਸਕੇ ਉਸ ਚੀਜ਼ ਨੂੰ।
Thank you.
ਧੰਨਵਾਦ।
ਔਰ ਇੱਕ ਹੋਰ ਇਹਦੇ 'ਚ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਰਲ ਕੇ ਕਾਫੀ ਹੋਰ ਵੀ ਸਿਵਲ ਪ੍ਰੋਗਰਾਮ ਕਰਦੇ ਨੇ, ਲੋਕਾਂ ਨੂੰ ਗਾਈਡ ਕਰਦੇ ਨੇ, ਇੰਸਟੀਟਿਊਸ਼ਨਸ ਜਾਂਦੇ ਨੇ ਔਰ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਲੈਕਚਰ ਵੀ ਦਿੰਦੇ ਨੇ ਇਸੇ ਕਰਕੇ।
ਸਰ, ਜਿਸ ਤਰ੍ਹਾਂ ਸਰਕਾਰ ਨੇ ਹੁਣ ਕਹਿਤਾ ਕਿ ਵੀ ਅੱਠ ਸਾਲਾਂ ਤੋਂ ਜਿਹੜੇ ਪੁਰਾਣੇ ਮੁਲਾਜ਼ਮ ਜੇ ਇੱਕ ਸਟੇਸ਼ਨ ਦੇ ਉੱਤੇ ਨੇ, ਉਹਨਾਂ ਨੂੰ ਬਦਲੋ, ਉਹਦੇ ਨਾਲ ਸਮੱਸਿਆ ਨਹੀਂ ਆਊਗੀ ਜੀ ਇੱਕਦਮ?
ਨਹੀਂ, ਸਮੱਸਿਆ ਸਮੱਸਿਆ ਇਸ ਤਰ੍ਹਾਂ ਨਹੀਂ ਕਿ ਸਿਰਫ ਇਹੀ ਹੁੰਦਾ ਹੈਗਾ ਕਿ ਐਜ਼ ਪਰ ਦਾ ਐਸਓਪੀ, ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਸਾਡੇ, ਕਿ ਇਹ ਨਾ ਹੋਵੇ ਕਿ ਕੋਈ ਮੁਲਾਜ਼ਮ ਦਾ ਕੋਈ ਵੈਸਟਡ ਇੰਟਰਸਟ ਉੱਥੇ ਹੋ ਜੇ। ਇੱਕੋ ਜਗ੍ਹਾ ਰਹਿ ਕੇ ਫਿਰ ਉਹ ਯਾਰੀ ਦੋਸਤੀ ਪੈ ਜਾਂਦੀ ਹੈ, ਫਿਰ ਬੰਦਾ ਨੇੜੇ ਤੇੜੇ ਹੋ ਜਾਂਦਾ, ਫੈਮਿਲੀ ਦੇ ਰਿਲੇਸ਼ਨ ਬਣ ਜਾਂਦੇ ਨੇ। ਅਸੀਂ ਹੈਗੇ ਪਬਲਿਕ ਸਰਵੈਂਟ, ਸਾਨੂੰ ਜਿੱਥੇ ਵੀ ਸਰਕਾਰ ਚਾਹੇ ਲਾ ਸਕਦੀ ਆ। ਪਹਿਲੀ ਅੰਡਰਟੇਕਿੰਗ ਹੀ ਹੁੰਦੀ ਹੈ ਜਦੋਂ ਸਾਨੂੰ ਅਪਾਇੰਟਮੈਂਟ ਲੈਟਰ ਮਿਲਦੀ ਹੈ। ਸੋ ਇਸ ਕਰਕੇ ਅੱਜ ਮੈਂ ਇੱਥੇ ਆ, ਕੱਲ੍ਹ ਮੈਨੂੰ ਕਿਤੇ ਹੋਰ ਭੇਜ ਦੇਣਗੇ, ਪਰਸੋਂ ਮੈਨੂੰ ਹੋਰ ਭੇਜ ਦੇਣਗੇ। ਤੁਸੀਂ ਦੇਖੋ, ਸੀਆਰਪੀ, ਬੀਐਸਐਫ, ਹੋਰ ਕਿੰਨੀਆਂ ਫੋਰਸਸ ਨੇ, ਉਹ ਇੱਕੋ ਜਗ੍ਹਾ ਥੋੜ੍ਹਾ ਬੈਠੀਆਂ ਰਹਿੰਦੀਆਂ ਨੇ। ਨਾਲੇ ਜਿਹੜੇ ਚੱਲਦੇ ਪਾਣੀ ਆ ਉਹ ਹੀ ਸਾਫ਼ ਹੁੰਦੇ ਆ, ਖੜੇ ਪਾਣੀ ਗੰਦੇ ਹੋ ਜਾਂਦੇ ਆ।